ਸਤਿ ਸ਼੍ਰੀ ਅਕਾਲ, ਮੈਂ ਪ੍ਰਦੀਪ ਕੁਮਾਰ, ਗੋਠੀ ਵਰਲਡ ਵਾਈਡ, ਧੋਬੀ ਬਠਿੰਡਾ, ਤੁਹਾਡੇ ਵਾਸਤੇ ਲੈ ਕੇ ਆਇਆ ਸੋਹਣੇ ਸੋਹਣੇ ਡਿਜ਼ਾਈਨ। ਜਿਹੜੇ ਸੋਹਣੇ ਸੋਹਣੇ ਡਿਜ਼ਾਈਨ ਹੈ ਨਾ ਜੀ, ਇਹ ਸਾਰੇ 50% ਆਫ ਤੇ ਹੈ, 50% ਤੇ, ਯਾਨੀ ਕਿ ਅੱਧੇ ਰੇਟ। ਆਹ ਮੇਰਾ ਆਰਟੀਕਲ ਹੈ ਸ਼ਿਮਰ ਦੇ ਉੱਪਰ, ਬਹੁਤ ਹੀ ਸੋਹਣਾ ਸੈਮੀ ਦੀ ਲੁੱਕ ਦਿੱਤੀ ਹੈ, ਬਹੁਤ ਹੀ ਪਿਆਰੀ ਸੈਮੀ ਡਿਜ਼ਾਈਨਿੰਗ ਦਿੱਤੀ ਹੈ। ਚੈੱਕ ਕਰੋ ਡਿਜ਼ਾਈਨ, ਕਿੱਡਾ ਸੋਹਣਾ ਡਿਜ਼ਾਈਨ ਹੈ ਜੀ, ਕਿੱਡਾ ਡਿਜ਼ਾਈਨ ਸੋਹਣਾ ਹੈ ਜੀ, ਬਹੁਤ ਹੀ ਪਿਆਰਾ। 3 ਮੀਟਰ ਬੋਟਮ ਹੈ ਜੀ, ਦੁਪੱਟਾ ਨਾਲ ਹੈ, ਫੈਂਸੀ ਫੈਂਸੀ ਦੁਪੱਟੇ ਨਾਲ ਲੈ ਕੇ ਆਇਆ। ਬਹੁਤ ਹੀ ਸੋਹਣਾ ਆਰਟੀਕਲ ਹੈ, ਜਿਹਦਾ ਰੇਟ ਹੈ ਵੀਰ ਜੀ 2050 ਰੁਪਏ। 2050 ਰੁਪਏ ਦਾ ਸੂਟ ਹੈ, ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਬਹੁਤ ਹੀ ਪਿਆਰਾ। ਜੇ ਕਲਰਾਂ ਦੀ ਗੱਲ ਕਰੀਏ, ਚਾਰ ਕਲਰਾਂ ਦਾ ਸੈੱਟ ਹੈ, ਚਾਰੇ ਕਲਰ ਬਹੁਤ ਪਿਆਰੇ ਹੈ। ਦੁਪੱਟਾ ਬਹੁਤ ਸੋਹਣਾ ਹੈ, ਬਹੁਤ ਹੀ ਸੋਹਣਾ ਦੁਪੱਟਾ ਹੈ, ਬਹੁਤ ਹੀ ਪਿਆਰਾ ਸੂਟ ਹੈ। ਚਾਰ ਕਲਰ ਹੈ, ਡਿਫਰੈਂਟ ਡਿਫਰੈਂਟ ਕਲਰ ਹੈ, ਡਿਫਰੈਂਟ ਡਿਫਰੈਂਟ ਆਰਟੀਕਲ ਹੈ। ਅਗਲਾ ਡਿਜ਼ਾਈਨ ਮੇਰਾ ਬਹੁਤ ਹੀ ਪਿਆਰਾ, ਜਿਹਦਾ ਰੇਟ ਹੈ ਵੀਰ ਜੀ 1650 ਰੁਪਏ। ਫੈਂਸੀ ਦੁਪੱਟਾ ਹੈ, ਫੋਰ ਸਾਈਡ ਵਰਕ ਕੀਤਾ ਹੋਇਆ ਹੈ। ਰੇਟ ਮੈਂ ਹਰੇਕ ਚੀਜ਼ ਦਾ ਦੱਸੂਗਾ, 1650 ਰੁਪਏ। ਚੈੱਕ ਕਰ ਸਕਦੇ ਹੋ, ਚਾਰ ਕਲਰ ਨੇ, ਚਾਰੇ ਕਲਰ ਬਹੁਤ ਪਿਆਰੇ ਹੈ। ਚੀਕੂ ਦੇ ਨਾਲ ਕੰਟਰਾਸਟ ਹੈ, ਗਾਜਰੀ ਦਾ, ਫਰੋਜ਼ੀ ਦਾ, ਪਿੰਕ ਦਾ, ਚਾਰੇ ਕਲਰ ਮੈਚਿੰਗ ਕਰ ਰਹੇ। ਬਹੁਤ ਹੀ ਪਿਆਰਾ ਦੁਪੱਟਾ, ਫੋਰ ਸਾਈਡ ਹੈਵੀ ਦੁਪੱਟਾ ਹੈ, ਹੈਵੀ ਦੁਪੱਟੇ ਦੀ ਗੱਲ ਕਰ ਰਹੇ। ਉਸ ਤੋਂ ਅਗਲਾ ਡਿਜ਼ਾਈਨ ਜੀ, ਆਹ ਵੀ ਡਿਜ਼ਾਈਨ ਬਹੁਤ ਸੋਹਣਾ ਡਿਜ਼ਾਈਨ ਹੈ, ਮੇਰੀ ਦੁਕਾਨ ਦਾ ਹਿੱਟ ਡਿਜ਼ਾਈਨ ਹੈ, ਜਦੋਂ ਆਏਗਾ ਮਿਲੇ ਮਿਲੇ। ਔਰਗੰਜਾ ਦੇ ਉੱਪਰ ਹੈ, ਬਹੁਤ ਹੀ ਸੋਹਣਾ ਦੁਪੱਟਾ ਹੈ, ਬਹੁਤ ਹੀ ਪਿਆਰਾ ਸੂਟ ਹੈ। ਔਰਗੰਜਾ ਦੇ ਸੂਟ ਨਾਲ ਔਰਗੰਜਾ ਦੁਪੱਟਾ ਹੈ, ਚੈੱਕ ਵਾਲਾ ਦੁਪੱਟਾ ਹੈ, ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਹੈ। ਇਹਦਾ ਰੇਟ ਹੈ ਵੀਰੇ 1150 ਰੁਪਏ, 1150 ਰੁਪਏ। ਚਾਰ ਕਲਰ ਆਏ ਨੇ, ਚਾਰੇ ਕਲਰ ਬਹੁਤ ਸੋਹਣੇ ਹੈ, ਚਾਰੇ ਕਲਰ ਬਹੁਤ ਸੋਹਣੇ ਹੈ। ਡਿਜ਼ਾਈਨਾਂ ਦੀ ਕੋਈ ਕਮੀ ਨਹੀਂ ਆਪਣੇ ਕੋਲ, ਵੈਰਾਈਟੀ ਦੀ ਕੋਈ ਕਮੀ ਨਹੀਂ, ਸਾਰਾ ਸਟਾਕ ਨਵਾਂ ਆਇਆ ਆਪਣੇ ਕੋਲੋਂ। ਅੱਗੇ ਆਇਆ ਬਾਈ ਜੀ ਜਿਮੀ ਚੂ ਦੇ ਉੱਪਰ, ਜਿਮੀ ਚੂ ਦੇ ਉੱਪਰ 1550 ਰੁਪਏ। ਚੈੱਕ ਕਰ ਸਕਦੇ ਹੋ, ਦੁਪੱਟਾ ਵਰਕ ਵਾਲਾ, ਦੁਪੱਟਾ ਵਰਕ ਵਾਲਾ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ 1550 ਰੁਪਏ ਦਾ ਸੂਟ ਹੈ ਬਈ। ਕਲਰ ਦਿਖਾ ਰਿਹਾ ਤੁਹਾਨੂੰ ਮੈਂ, ਨਵੇਂ ਨਵੇਂ ਕਲਰ ਹੈ, ਨਵਾਂ ਨਵਾਂ ਆਰਟੀਕਲ ਹੈ, ਫੈਂਸੀ ਲੁੱਕ ਹੈ, ਪਾਰਟੀ ਵੇਅਰ ਲੁੱਕ ਹੈ। ਰੇਟ ਹੈ ਅੱਧੇ ਅੱਧੇ ਰੇਟਾਂ ਦੀ ਗੱਲ ਕਰਾਂਗੇ ਆਪਾਂ ਅੱਜ, ਕੋਈ ਫੁੱਲ ਰੇਟ ਦੀ ਅੱਜ ਨਹੀਂ ਹੈ, ਅੱਧੇ ਰੇਟਾਂ ਦੀ ਗੱਲ ਕਰ ਰਹੇ ਹਾਂ। ਉਸ ਤੋਂ ਅਗਲਾ ਆਰਟ ਚੇਂਜ ਹੋਇਆ, ਪਹਿਲਾਂ ਤੁਹਾਨੂੰ ਡਿਜ਼ਾਈਨ ਦਿਖਾਇਆ, ਇਹ ਨਵਾਂ ਡਿਜ਼ਾਈਨ ਹੈ, ਸਿਰਫ ਓਨਲੀ ਚਾਰਟ ਚੇਂਜ ਹੋਇਆ ਜੀ। ਆਰਟੀਕਲ ਬਹੁਤ ਪਿਆਰਾ ਹੈ, ਬਹੁਤ ਹੀ ਸੋਹਣਾ ਆਰਟੀਕਲ ਹੈ। ਸਾਰੇ ਆਰਟੀਕਲ ਆਪਣੇ ਕੋਲ ਨਵੇਂ ਆ ਚੁੱਕੇ ਹੈ। ਉਸ ਐਦਾਂ ਰੁਪਏ ਦੀ, 1100 ਰੁਪਏ ਚ ਬੁਟੀਕ ਦਾ ਪੀਸ ਹੈ ਵੀਰੇ। ਚਾਰ ਕਲਰ ਹੈ, ਚਾਰੇ ਕਲਰ ਪਿਆਰੇ ਨੇ, ਬਹੁਤ ਹੀ ਸੋਹਣੇ ਕਲਰ ਹੈ, ਚਾਰੇ ਚਾਰੇ ਕਲਰ ਡਿਫਰੈਂਟ ਹੈ ਜੀ। ਆਰਟੀਕਲ ਬਹੁਤ ਸੋਹਣਾ, 1150 ਰੁਪਏ ਦਾ ਸੂਟ ਹੈ ਵੀਰ ਜੀ। ਆਪਣੇ ਕੋਲ ਗਰਮ ਸਟਾਕ ਵੀ ਆ ਚੁੱਕਾ ਹੈ ਬਹੁਤ। ਉਸ ਤੋਂ ਬਾਅਦ ਮੈਂ ਦਿਖਾ ਰਿਹਾ ਤੁਹਾਨੂੰ ਪਾਰਟੀ ਵੇਅਰ ਜਿਹੜਾ ਵੀਰੇ 1550 ਰੁਪਏ ਦਾ। ਸਕਰੀਨਸ਼ਾਟ ਬਣਦਾ ਹੀ ਬਣਦਾ। ਮਸ਼ਲੀਨ ਦੇ ਉੱਪਰ ਹੈ ਜੀ, ਮਸ਼ਲੀਨ ਦੇ ਉੱਪਰ ਹੈ, 1550 ਰੁਪਏ ਦਾ ਪਾਰਟੀ ਵੇਅਰ ਸੂਟ ਹੈ, ਫੈਂਸੀ ਦੁਪੱਟਾ ਹੈ, ਚਾਰ ਕਲਰ ਨੇ, ਚਾਰੇ ਕਲਰ ਸੋਹਣੇ ਵੇ। ਫਰੋਜ਼ੀ ਆ ਗਿਆ, ਪੈਰਟ ਆ ਗਿਆ, ਰਾਣੀ ਆ ਗਿਆ, ਕੋਪਰ ਆ ਗਿਆ, ਚਾਰੇ ਕਲਰ ਬਹੁਤ ਸੋਹਣੇ, ਰੇਟ ਵੀ ਬਹੁਤ ਸੋਹਣਾ, ਨਾਰਮਲ ਰੇਟ ਹੈ। ਪਾਰਟੀ ਵੇਅਰ ਸੂਟ ਹੈ, ਕੁੜੀਆਂ ਲੁੱਕ ਹੈ, ਫੈਂਸੀ ਲੁੱਕ ਹੈ, ਲੈਸਾਂ ਨਾਲ ਤਿਆਰ ਕੀਤਾ ਹੈ, 1550 ਰੁਪਏ। 100 ਰੁਪਏ ਦਾ। ਚੈੱਕ ਕਰ ਸਕਦੇ ਹੋ ਕਿੱਡਾ ਸੋਹਣਾ ਸੂਟ ਹੈ। ਆਪਣੇ ਵਾਸਤੇ ਲੈਣਾ ਹੈ, ਕਿਸੇ ਭੈਣ ਭਾਈ ਨੇ ਗਿਫਟ ਕਰਨਾ ਹੈ, ਬਹੁਤ ਹੀ ਪਿਆਰਾ ਆਪਣੇ ਕੋਲ ਆਰਟੀਕਲ ਹੈ। ਰੇਟ ਮੈਂ ਹਰੇਕ ਚੀਜ਼ ਦਾ ਮੈਂਸ਼ਨ ਕਰੂੰਗਾ, ਰੇਟ ਮੈਂ ਹਰੇਕ ਚੀਜ਼ ਦੱਸੂੰਗਾ ਜੀ। ਆਹ ਰੇਟ ਹੈ 900 ਰੁਪਏ ਦਾ। ਚਾਰ ਕਲਰ ਨੇ, ਚਾਰੇ ਕਲਰ 100 ਰੁਪਏ ਚ। ਇਹ ਪਰਲ ਦਾ ਵਰਕ ਹੈ, 1100 ਦਾ, ਚਾਰ ਕਲਰ ਨੇ, ਚਾਰੇ ਕਲਰ ਬਹੁਤ ਸੋਹਣੇ ਹੈ, 1100 ਦੀ ਰੇਂਜ ਚ ਹੈ ਜੀ। ਵੈਰਾਈਟੀ ਦੀ ਕੋਈ ਕਮੀ ਨਹੀਂ ਆਪਣੇ ਕੋਲ, ਮਾਲ ਦੀ ਕੋਈ ਕਮੀ ਨਹੀਂ, ਸਾਰਾ ਸਟਾਕ ਨਵਾਂ ਆਇਆ ਹੋਇਆ ਆਪਣੇ ਕੋਲੋਂ।
ਸਵੇਰ ਦਾ ਟਾਈਮ ਹੈ, ਸ਼ਨੀਵਾਰ ਦਾ ਦਿਨ ਹੈ, ਬਲੌਕ 2100 ਰੁਪਏ ਦਾ, ਚੈੱਕ ਕਰ ਸਕਦੇ ਹੋ। ਬਹੁਤ ਹੀ ਸੋਹਣਾ ਦੁਪੱਟਾ ਹੈ, ਬ੍ਰਾਂਡਡ ਮਿਲਾਂ ਦਾ ਮਾਲ ਹੈ, ਬ੍ਰਾਂਡ ਮਿਲਾਂ ਦਾ ਮਾਲ ਹੈ। ਡਿਜ਼ਾਈਨ ਤਾਂ ਆਪਣੇ ਕੋਲ ਬਹੁਤ ਹੈ। ਮੇਰਾ ਛੋਟਾ ਭਾਈ ਵੀ ਇੱਧਰ ਬੈਠਾ ਮਾਲ ਲਾ ਕੇ, ਆਪਾਂ ਉਹਨਾਂ ਕੋਲ ਜਾਵਾਂਗੇ, ਦੇਖਾਂਗੇ ਕੀ ਵੇਚ ਰਹੇ ਅੱਜ ਉਹ, ਕੀ ਨਵਾਂ ਦਿਖਾਉਂਦੇ ਆ। ਇੱਕ, ਦੋ, ਤਿੰਨ, ਚਾਰ। ਅਗਲਾ ਆ ਗਿਆ ਵੀਰੇ ਆਪਣੇ ਕੋਲ ਸਿਮਰ ਦੇ ਉੱਪਰ, ਜਿਹਦਾ ਰੇਟ ਹੈ 750। ਚਾਰ ਕਲਰ ਦਾ ਸੈੱਟ ਹੈ, ਚਾਰੇ ਕਲਰ ਬਹੁਤ ਪਿਆਰੇ ਹੈ, ਬਹੁਤ ਹੀ ਸੋਹਣੇ ਕਲਰ ਹੈ ਵੀਰੇ। ਚਾਰ ਕਲਰ ਆਏ ਨੇ, ਚਾਰੇ ਕਲਰ ਬਹੁਤ ਸੋਹਣੇ ਹੈ। A class quality ਹੈ, ਚਾਰੇ ਕਲਰ ਡਿਫਰੈਂਟ ਡਿਫਰੈਂਟ ਹੈ, ਪਾਰਟੀ ਵੇਅਰ ਸੂਟ ਹੈ। ਉਸ ਤੋਂ ਅਗਲਾ ਤੁਹਾਨੂੰ ਦਿਖਾਣਾ ਡਿਜ਼ਾਈਨ। ਆਹ ਸੈਂਪਲ ਹੈ ਵੀਰ ਜੀ, ਇਹ ਸੈਂਪਲ ਹੈ, ਇਹ ਦੁਪੱਟਾ ਹੈ ਵੀਰ ਜੀ, ਫੈਂਸੀ ਦੁਪੱਟਾ ਹੈ। ਆਪਾਂ ਰੇਟ ਦੀ ਵੀ ਗੱਲ ਕਰਾਂਗੇ। ਰੇਟ ਹੈ ਵੀਰੇ 1250 ਰੁਪਏ। ਚਾਰ ਕਲਰ ਨੇ। ਜਿਹੜੀਆਂ ਮੇਰੀਆਂ ਭੈਣ ਵਰਕ ਨਹੀਂ ਪਸੰਦ ਕਰਦੀ, ਹਲਕਾ ਫੁਲਕਾ, ਉਹ ਦਿਖਾ ਰਿਹਾ ਤੁਹਾਨੂੰ। ਅਗਲੇ ਡਿਜ਼ਾਈਨ ਨੇ 500 ਰੁਪਏ ਦਾ ਆਜੂ, ਉਹ ਵੀ ਔਰਗੰਜਾ ਦੇ ਉੱਪਰ। ਸਹੀ ਗੱਲ ਕਹਿ ਰਿਹਾ ਮੈਂ, ਰਾਜਾ ਰਾਣੀ 500 ਰੁਪਏ ਦਾ ਆਜੂ, ਉਹ ਵੀ ਔਰਗੰਜਾ ਦੇ ਉੱਪਰ। ਭਾਈ ਚੈੱਕ ਕਰ ਲਓ, ਸਕਰੀਨਸ਼ਾਟ ਬਣਦਾ ਹੀ ਬਣਦਾ, 100% ਬਣਦਾ ਹੈ। ਕੁਝ ਚੀਜ਼ਾਂ ਐ ਨੇ ਤੁਹਾਨੂੰ ਖੁਦ ਹੀ ਪਤਾ ਲੱਗਦਾ 500 ਰੁਪਏ ਦਾ ਸੂਟ ਕਿਵੇਂ ਦੇ ਰਹੇ ਕੰਪਨੀ, ਉਹ ਕਿਵੇਂ ਦੇ ਰਹੇ ਗੋਠੀ ਵਾਲੇ। ਅੱਧੇ ਰੇਟਾਂ ਦੇ ਬਾਅਦ ਘੱਟ ਰੇਟ ਹੈ। ਆਹ 500 ਰੁਪਏ ਦਾ ਸੂਟ ਹੈ ਵੀਰੇ, ਚੈੱਕ ਕਰ ਲਓ। ਰਾਜਾ ਰਾਣੀ ਵਾਲਾ 500 ਰੁਪਏ ਦਾ ਸੂਟ ਆ ਗਿਆ ਆਪਣੇ ਕੋਲੋਂ, ਸਿਰਫ 500 ਰੁਪਏ ਦਾ। ਸਕਰੀਨਸ਼ਾਟ ਬਣਦਾ ਹੀ ਬਣਦਾ ਹੈ। ਡਿਜ਼ਾਈਨ ਬਹੁਤ ਸੋਹਣਾ ਹੈ, ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਔਰਗੰਜਾ ਦੇ ਉੱਪਰ ਰੇਟ ਹੈ 500 ਰੁਪਏ ਦਾ ਜੀ। ਆਰਟੀਕਲ ਸਾਰੇ ਆਪਣੇ ਕੋਲ ਨਵੇਂ ਆ ਚੁੱਕੇ ਅੱਜ। ਆਹ ਚੈੱਕ ਕਰੋ, ਬਿਲਕੁਲ ਕਿੱਡਾ ਸੋਹਣਾ ਆਰਟੀਕਲ ਆਇਆ ਆਪਣੇ ਕੋਲ ਜੀ। ਆਹ ਸਾਰੇ ਡਿਜ਼ਾਈਨ ਨਵੇਂ ਆਏ ਵੀਰੇ। ਆਹ ਡਿਜ਼ਾਈਨ ਹੈ ਸਿਮਰ ਦਾ ਜੀ, ਚੈੱਕ ਕਰ ਸਕਦੇ ਹੋ। ਸਿਮਰ ਦਾ ਸੂਟ ਹੈ, ਸਿਮਰ ਦਾ ਹੀ ਦੁਪੱਟਾ ਹੈ। ਸਿਮਰ ਦਾ ਸੂਟ ਹੈ, ਸਿਮਰ ਦਾ ਹੀ ਦੁਪੱਟਾ ਹੈ। ਬਹੁਤ ਸੋਹਣਾ ਫੁਆਇਲ ਦੇ ਉੱਪਰ ਹੈ। A class quality, ਜਿਹਦਾ ਰੇਟ ਹੈ 1450 ਰੁਪਏ ਦਾ ਜੀ, 1450 ਰੁਪਏ ਦੇ। ਕਲਰ ਚੈੱਕ ਕਰ ਲਓ, ਕਿੱਡੇ ਸੋਹਣੇ ਸੋਹਣੇ ਕਲਰ ਹੈ, ਕਿੱਡਾ ਪਿਆਰਾ ਡਿਜ਼ਾਈਨ ਹੈ। ਚਾਰ ਪੰਜ ਕਲਰਾਂ ਦਾ ਡਿਜ਼ਾਈਨ ਹੈ, ਚਾਰੇ ਪੰਜੇ ਕਲਰ ਬਹੁਤ ਪਿਆਰੇ ਹੈ। ਉਸ ਤੋਂ ਅਗਲਾ ਡਿਜ਼ਾਈਨ ਆਇਆ ਵੀਰੇ ਆਪਣੇ ਕੋਲੋਂ ਮਸ਼ਲੀਨ ਦੇ ਉੱਪਰ, ਜਿਮੀ ਚੂ ਦੇ ਉੱਪਰ ਆ ਗਿਆ ਵੀਰੇ 1150 ਰੁਪਏ ਦਾ। 1150 ਰੁਪਏ ਦਾ ਜਿਮੀ ਚੂ ਦੇ ਉੱਪਰ ਆ ਗਿਆ, ਚੈੱਕ ਕਰ ਲਓ। ਬਹੁਤ ਹੀ ਸੋਹਣਾ ਦੁਪੱਟਾ ਹੈ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਤਿੰਨ ਕਲਰ ਆਏ ਨੇ, ਤਿੰਨੇ ਕਲਰ ਪਿਆਰੇ ਹੈ ਵੀਰ ਜੀ। ਆਰਟੀਕਲ ਤਿੰਨੇ ਕਲਰ ਬਹੁਤ ਪਿਆਰੇ ਹੈ। ਉਸ ਤੋਂ ਅੱਗੇ ਆ ਗਿਆ, ਅੱਜ ਦੀ ਡੇਟ 'ਚ ਧੂਮ ਮਚਾ ਰੱਖੀ ਹੈ ਰਾਜਾ ਰਾਣੀ ਨੇ। ਅੱਜ ਦੀ ਡੇਟ ਦੇ ਅੰਦਰ ਧੂਮ ਮਚਾ ਰੱਖੀ ਹੈ ਰਾਜਾ ਰਾਣੀ ਨੇ, ਜਿਹਦਾ ਰੇਟ ਹੈ 2250 ਰੁਪਏ ਬੀਨੀ ਦੇ ਦੁਪੱਟੇ ਨਾਲ। ਬੀਨੀ ਦੇ ਦੁਪੱਟੇ ਨਾਲ 2250 ਰੁਪਏ ਦਾ ਰਾਜਾ ਰਾਣੀ ਵਾਲਾ। ਰਾਜਾ ਰਾਣੀ ਆ ਗਈ ਵੀਰੇ, ਰਾਜਾ ਰਾਣੀ ਵਾਲੇ ਡਿਜ਼ਾਈਨ ਆ ਗਏ, ਸੋਹਣੇ ਸੋਹਣੇ ਡਿਜ਼ਾਈਨ ਆ ਗਏ, ਪਿਆਰੇ ਪਿਆਰੇ ਡਿਜ਼ਾਈਨ ਆਪਣੇ ਕੋਲ ਆ ਚੁੱਕੇ ਹੈ। ਕਲਰ ਚੈੱਕ, ਰਾਣੀ ਵਾਲਾ ਆ ਗਏ, ਜੋ ਪੰਜ ਕਲਰ ਨੇ, ਪੰਜੇ ਕਲਰ ਬਹੁਤ ਸੋਹਣੇ ਹੈ। ਰਾਜਾ ਰਾਣੀ ਵਾਲੇ ਡਿਜ਼ਾਈਨ ਆ ਗਏ। ਅਗਲਾ ਵੇਸ ਆਇਆ ਵੀਰੇ, ਪਾਰਟੀ ਵੇਸ। ਪਾਰਟੀ ਵੇਸ ਦਿਖਾ ਰਿਹਾ ਮੈਂ ਤੁਹਾਨੂੰ 3200 ਰੁਪਏ ਰੇਂਜ ਚ ਦਾਜ ਐਂਡ ਵਰੀ ਵਾਲੇ ਸੂਟ ਵੀਰੇ, ਚੈੱਕ ਕਰ ਸਕਦੇ ਹੋ। ਨਵਾਂ ਵੇਸ ਆ ਗਿਆ ਆਪਣੇ ਕੋਲੋਂ, ਜਿਹਦਾ ਰੇਟ ਹੈ 3200 ਰੁਪਏ ਦਾ ਜੀ, 3200 ਰੁਪਏ ਦਾ। ਆਪਾਂ ਫੇਰ ਵੀ ਇੱਕ ਵਾਰ ਚੈੱਕ ਕਰਕੇ ਤੁਹਾਨੂੰ, ਕਲਰ ਬਹੁਤ ਸੋਹਣੇ ਵੀਰੇ, ਬਹੁਤ ਹੀ ਪਿਆਰੇ ਪਿਆਰੇ ਕਲਰ ਆਪਣੇ ਕੋਲ ਆ ਗਏ। ਚਾਰ ਕਲਰਾਂ ਸੈੱਟ ਹੈ, ਚਾਰੇ ਕਲਰ ਬਹੁਤ ਪਿਆਰੇ ਹੈ। ਬਹੁਤ ਸਾਰਾ ਹੈਂਡ ਵਰਕ ਦਾ ਡਿਜ਼ਾਈਨ। ਇੱਕ ਡਿਜ਼ਾਈਨ ਹੋਰ ਆ ਸ਼ੇਰੀ ਭਾਜੀ, ਚੈੱਕ ਕਰੋ ਕਿੱਡਾ ਸੋਹਣਾ ਸੂਟ ਹੈ, ਕਿੱਡਾ ਸੋਹਣਾ ਦੁਪੱਟਾ ਹੈ, ਕਿੱਡਾ ਸੋਹਣਾ ਸੂਟ ਹੈ, ਕਿੱਡਾ ਸੋਹਣਾ ਦੁਪੱਟਾ ਹੈ। ਚਾਰ ਪੰਜ ਕਲਰ ਆਏ ਨੇ, ਚਾਰੇ ਪੰਜੇ ਕਲਰ ਬਹੁਤ। ਆਰਟੀਕਲ ਬਹੁਤ ਸੋਹਣਾ ਹੈ, ਬਹੁਤ ਹੀ ਸੋਹਣਾ ਆਰਟੀਕਲ ਆਪਣੇ ਕੋਲ ਆ ਚੁੱਕਿਆ ਹੈ। A class quality. ਮੈਂ ਹਰੇਕ ਚੀਜ਼ ਦਾ ਰੇਟ ਦੱਸੂੰਗਾ ਜੀ, ਹਰੇਕ ਚੀਜ਼ ਦਾ ਰੇਟ ਦੱਸੂੰਗਾ। ਇਹਦਾ ਰੇਟ ਹੈ ਵੀਰ ਜੀ 3100 ਰੁਪਏ ਦਾ। ਕਲਰ 1, 2, 3, ਕਲਰ 4, 3100 ਰੁਪਏ ਦਾ ਵੀਰੇ। ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਮਾਲ ਆਪਣੇ ਕੋਲ ਆ ਚੁੱਕਿਆ ਵੀਰੇ। ਅਗਰ ਤੁਸੀਂ ਦਾਜ ਐਂਡ ਵਰੀ ਬਣਾਣੇ ਹੈ, ਵਿਆਹ ਸ਼ਾਦੀ ਦੇ ਸੂਟ ਬਣਾਣੇ ਹੈ, ਚੈੱਕ ਕਰ ਲਓ। ਡਿਜ਼ਾਈਨ ਬਹੁਤ ਆਪਣੇ ਕੋਲ ਭਰਪੂਰ ਮਾਲ ਆ ਚੁੱਕਿਆ ਹੈ। ਮਾਲ ਦੀ ਕੋਈ ਕਮੀ ਨਹੀਂ, ਵੈਰਾਈਟੀ ਦੀ ਕੋਈ ਕਮੀ ਨਹੀਂ। ਡਿਜ਼ਾਈਨ ਸਾਰੇ ਮਿਲਣਗੇ ਔਰ ਜਿੰਨੇ ਡਿਜ਼ਾਈਨ ਮਿਲਣਗੇ ਸਾਰੇ 50% ਆਫ ਦੇ ਮਿਲਣਗੇ। ਅਗਲਾ ਡਿਜ਼ਾਈਨ ਆਇਆ ਆਪਣੇ ਕੋਲ, ਬਹੁਤ ਹੀ ਸੋਹਣਾ ਵੀਰੇ, ਬਹੁਤ ਹੀ ਪਿਆਰਾ ਹੈਵੀ ਵੈਲਵਟ ਦੇ ਦੁਪੱਟੇ ਨਾਲ। ਸਿਲਕ ਦਾ ਸੂਟ ਹੈ, ਵੈਲਵਟ ਦਾ ਦੁਪੱਟਾ ਹੈ, ਪਹਿਲੀ ਵਾਰ ਆਇਆ ਹੈ। ਸਿਲਕ ਦਾ ਸੂਟ ਹੈ, ਵੈਲਵਟ ਦਾ ਦੁਪੱਟਾ ਹੈ, ਚੈੱਕ ਕਰ ਸਕਦੇ ਹੋ ਡਿਜ਼ਾਈਨ, ਕਿੱਡਾ ਸੋਹਣਾ ਡਿਜ਼ਾਈਨ ਹੈ, ਜਿਹਦਾ ਰੇਟ ਹੈ 2300 ਰੁਪਏ ਦਾ। 2300 ਰੁਪਏ ਦਾ ਵੈਲਵਟ ਦੇ ਦੁਪੱਟੇ ਨਾਲ ਫੈਂਸੀ ਲੁੱਕ ਆ ਗਈ ਆਪਣੇ ਕੋਲੋਂ। ਤੁਹਾਨੂੰ ਮੈਂ ਦੁਪੱਟਾ ਵੀ ਚੈੱਕ ਕਰਾਣਾ। ਆਹ ਦੁਪੱਟਾ ਵੀਰ ਜੀ ਵੈਲਵਟ ਦਾ, ਵੈਲਵਟ ਦਾ ਦੁਪੱਟਾ ਹੈ, ਸਿਲਕ ਦਾ ਸੂਟ ਹੈ, ਆਹ ਦੁਪੱਟਾ ਵੀ ਬਹੁਤ ਹੀ ਸੋਹਣਾ ਡਿਜ਼ਾਈਨ ਹੈ, A class design ਹੈ, ਮੇਰੀ ਦੁਕਾਨ ਦਾ ਹਿੱਟ ਡਿਜ਼ਾਈਨ ਹੈ ਜੀ। ਜਿਹੜੇ ਹਿੱਟ ਹੈ ਨਾ, ਮੈਂ ਤੁਹਾਨੂੰ ਉਹ ਦਿਖਾ ਰਿਹਾ, ਜੋ ਟ੍ਰੈਂਡਿੰਗ 'ਚ ਉਹ ਦਿਖਾ ਰਿਹਾ, ਜੋ ਰਿਵਾਜਦਾਰ ਹੈ ਉਹ ਦਿਖਾ ਰਿਹਾ, ਜੋ 50 ਆਫ ਹੈ ਉਹ ਦਿਖਾ ਰਿਹਾ। ਆਹ ਦੁਪੱਟਾ ਹੈ ਵੀਰ ਜੀ ਵੈਲਵਟ ਦਾ, ਬਹੁਤ ਹੀ ਸੋਹਣਾ ਕੰਮ ਕੀਤਾ ਹੋਇਆ ਹੈ, ਬਹੁਤ ਹੀ ਪਿਆਰਾ ਕੰਮ ਕੀਤਾ ਹੈ, ਜਿਹਦਾ ਰੇਟ ਹੈ 2300 ਰੁਪਏ ਦਾ। 2300 ਰੁਪਏ ਦਾ ਵੀਰੇ। ਕਲਰ ਆਇਆ ਚਾਰ, ਦੁਪੱਟਾ ਆਇਆ ਡਿਫਰੈਂਟ ਡਿਫਰੈਂਟ, ਚਾਰਾਂ ਦਾ ਦੁਪੱਟਾ ਡਿਫਰੈਂਟ ਹੈ। ਆਹ ਆ ਗਿਆ ਕਲਰ ਪੀਚ ਭਾਈ, ਆਹ ਆ ਗਿਆ ਫਰੋਜ਼ੀ ਕਲਰ ਆ ਗਿਆ ਜੀ, ਦੁਪੱਟਾ ਇਹਦਾ ਪੀਕੌਕ ਦਾ ਜੀ, ਪੀਕੌਕ ਦੁਪੱਟੇ ਨਾਲ ਆ ਗਿਆ। ਇੱਕ ਆ ਗਿਆ ਮਹਿੰਦੀ ਤੇ ਮਹਿੰਦੀ ਨਾਲ ਗ੍ਰੀਨ ਆ ਗਿਆ ਜੀ, ਜਿਹਦਾ ਰੇਟ ਹੈ 2300 ਰੁਪਏ। ਚੈੱਕ ਕਰ ਸਕਦੇ ਹੋ, ਦੁਪੱਟਾ ਪੂਰਾ ਹੈਵੀ ਦੁਪੱਟਾ ਹੈ, 50% ਡਿਸਕਾਊਂਟ ਤੇ ਹੈ, ਡਿਜ਼ਾਈਨ ਬਹੁਤ ਸੋਹਣੇ ਸੋਹਣੇ। ਅਗਲਾ ਆ ਗਿਆ ਵੀਰੇ ਹੈਂਡ ਵਰਕ ਦਾ, ਜਿਹਦੀ ਬੋਟਮ ਤੇ ਵਰਕ। ਦੇਖੋ, ਸਾਰਾ ਮਾਲ ਨਵਾਂ ਦਿਖਾ ਰਿਹਾ ਮੈਂ, ਇੱਕ ਸੂਟ ਵੀ ਪੁਰਾਣਾ ਨਹੀਂ ਦਿਖਾਊਂਗਾ। ਜੋ ਫੈਂਸੀ ਆਇਆ ਹੈ, ਜੋ ਡਿਸਕਾਊਂਟ ਤੇ ਆਇਆ ਹੈ, ਜੋ ਅੱਧੇ ਰੇਟ ਤੇ ਆਇਆ ਹੈ, ਸਿਰਫ ਉਹੀ ਦਿਖਾਊਂਗਾ। ਆਹ ਵੀਰੇ ਇਹਦੀ ਬੋਟਮ ਹੈ, ਜਿਹੜਾ ਜ਼ੂਮ ਕਰ ਸਕਦੇ ਵੀਰੇ, ਆਹ ਬੋਟਮ ਹੈ ਵੀਰੇ, ਤੇ ਆਹ ਭਾਜੀ ਸ਼ਰਟ ਹੈ ਇਹਦੀ, ਆਹ ਸ਼ਰਟ ਹੈ। ਇਹ ਪਾਰਟੀ ਵੇਅਰ ਹੈ ਜੀ, ਇਹ ਪਾਰਟੀ ਵੇਅਰ ਬੇਸ ਹੈ, ਦਾਜ ਐਂਡ ਵਰੀ ਵਾਲੇ ਸੂਟ ਹੈ। ਇਹਦਾ ਰੇਟ ਵੀ ਦੱਸੂੰਗਾ ਵੀਰੇ, ਹੈਵੀ ਸੂਟ ਹੈ, ਬਹੁਤ ਹੀ ਸੋਹਣਾ ਪੀਸ ਹੈ ਜੀ। ਇਹ ਆਹ ਦੇਖੋ ਭਾਈ, ਆਹ ਸ਼ਰਟ ਆ ਗਈ, ਆਹ ਆ ਗਿਆ ਦੁਪੱਟਾ ਤੇ ਆਹ ਆ ਗਏ ਵੀਰ ਜੀ ਕਲਰ ਜੀ। ਆਪਣੇ ਕੋਲ ਵੈਰਾਈਟੀ ਦੀ ਕੋਈ ਕਮੀ ਨਹੀਂ, ਮਾਲ ਦੀ ਕੋਈ ਕਮੀ ਨਹੀਂ। ਆਹ ਸੋਲੋ ਆਇਆ ਭਾਜੀ, ਇੱਕ ਸੋਲੋ ਪੀਸ ਆਇਆ ਮੇਰੇ ਤੋਂ, ਬਹੁਤ ਸੋਹਣਾ ਜੀ, ਬਹੁਤ ਹੀ ਪਿਆਰਾ ਸੂਟ ਹੈ, ਮੈਂ ਕਹਿੰਦਾ ਹੀਰਾ ਹੈ ਹੀਰਾ। ਆ ਲਓ, ਚੈੱਕ ਕਰੋ ਬਈ, ਆਹ ਆ ਗਈ ਇਹਦੀ ਬੋਟਮ ਵੀ ਜੀ। ਇਹਦਾ ਤੁਸੀਂ ਸ਼ਰਾਰਾ ਬਣਾ ਸਕਦੇ ਹੋ, ਇਹਦਾ ਤੁਸੀਂ ਗਰਾਰਾ ਬਣਾ ਸਕਦੇ ਹੋ, ਇਹਦਾ ਤੁਸੀਂ ਘੱਗਰਾ ਬਣਾ ਸਕਦੇ ਹੋ।
ਇਹਦਾ ਤੁਸੀਂ ਘੱਗਰਾ ਬਣਾ ਸਕਦੇ ਹੋ। ਜੇ ਕੱਪੜੇ ਦੀ ਗੱਲ ਕਰੀਏ, ਆਪਣਾ ਕੱਪੜਾ ਵੀ ਫੁੱਲ ਬਟਾ ਫੁੱਲ ਹੈ। 4 ਮੀਟਰ ਕੱਪੜਾ ਆਇਆ ਆਪਣੇ ਕੋਲੋਂ ਕੱਲਾ ਵਰਕ ਵਾਲਾ ਬੋਟਮ ਦਾ। 4 ਮੀਟਰ ਕੱਪੜਾ ਵਰਕ ਵਾਲਾ ਬੋਟਮ ਹੈ ਵੀਰੇ। ਤੇ ਆਹ ਆਈ ਹੈ ਵੀਰੇ ਸ਼ਰਟ ਇਹਦੀ। ਆਹ ਸ਼ਰਟ ਬਹੁਤ ਸੋਹਣੀ ਹੈ, ਜੋਰਜੱਟ ਦੇ ਉੱਪਰ ਹੈ, ਜਿਹਦਾ ਰੇਟ ਹੈ 4500 ਰੁਪਏ ਦਾ। 4500 ਰੁਪਏ ਦਾ ਐਡਾ ਸੋਹਣਾ ਡਿਜ਼ਾਈਨ, ਮੈਂ ਨਹੀਂ ਕਹਿੰਦਾ ਤੁਹਾਨੂੰ ਦੇਖਣ ਨੂੰ ਮਿਲੂਗਾ ਜੀ। ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਘੱਗਰਾ 4 ਮੀਟਰ ਹੈ, ਨਾਲ ਸ਼ਰਟ ਹੈ ਜੋਰਜੱਟ ਦੀ, ਪਾਰਟੀ ਵੇਅਰ ਸੂਟ ਹੈ। ਆਹ ਪਿੱਕ ਹੈ ਵੀਰ ਜੀ, ਸ਼ਰਾਰਾ, ਗਰਾਰਾ, ਲੈਗਰਾ, ਜੋ ਮਰਜ਼ੀ ਬਣਾ ਸਕਦੇ ਹੋ। ਉਹ ਬਹੁਤ ਹੀ ਸੋਹਣਾ ਦੁਪੱਟਾ ਹੈ ਵੀਰੇ, ਬਹੁਤ ਹੀ ਸੋਹਣਾ ਦੁਪੱਟਾ ਹੈ, ਬਹੁਤ ਹੀ। ਤੁਹਾਨੂੰ ਲਗਾ ਕੇ ਦਿਖਾਵਾਂ ਇਹ ਪੀਸ ਕਿਸ ਤਰ੍ਹਾਂ ਬਣੇਗਾ। ਇਹ ਪੀਸ ਇਸ ਤਰ੍ਹਾਂ ਬਣੇਗਾ ਵੀਰ ਜੀ, ਇਹ ਚੈੱਕ ਕਰ ਸਕਦੇ ਹੋ। ਆਹ 4 ਮੀਟਰ ਕੱਪੜਾ ਹੈ ਜੋਰਜੱਟ ਦਾ, ਵਰਕ ਕੀਤਾ ਹੋਇਆ, ਫੁੱਲ ਬਟਾ ਫੁੱਲ ਵਰਕ ਹੈ, 4 ਮੀਟਰ ਕੱਪੜੇ ਦੇ ਵਰਕ ਹੈ। ਫੜੀ ਭਾਜੀ, ਆਹ 4 ਮੀਟਰ ਕੱਪੜਾ ਹੈ ਵੀਰੇ, ਚੈੱਕ ਕਰ ਸਕਦੇ ਹੋ। ਬਹੁਤ ਹੀ ਸੋਹਣਾ ਜਗਦਾ ਹੋਇਆ, ਮੁਸਕਰਾਉਂਦਾ ਹੋਇਆ, ਹੈਂਡ ਵਰਕ ਦਾ ਪਾਰਟੀ ਵੇਅਰ। ਇਹਦਾ ਤੁਸੀਂ ਘੱਗਰਾ ਬਣਾ ਸਕਦੇ ਹੋ ਜੀ, ਬਹੁਤ ਪਿਆਰਾ ਘੱਗਰਾ ਬਣੇਗਾ। ਚੈੱਕ ਕਰਕੇ ਦਿਖਾਣਾ ਮੈਂ। ਇਹ ਸਕਰਟ ਬਣਾ ਸਕਦੇ ਹੋ, ਬਹੁਤ ਸੋਹਣੀ ਸਕਰਟ ਬਣੇਗੀ ਔਰ ਬਹੁਤ ਹੀ ਪਿਆਰਾ ਪੀਸ ਹੈ ਵੀਰੇ। ਆਹ ਘੱਗਰਾ ਬਾਈ ਜੀ, ਠੀਕ ਹੈ ਵੀਰ ਜੀ। ਤੇ ਆਹ ਆ ਗਈ ਸ਼ਰਟ ਇਹਦੀ, ਆਹ ਆ ਗਈ ਸ਼ਰਟ ਵੀਰ ਜੀ, 4500 ਰੇਟ ਹੈ। ਐਡਾ ਸੋਹਣਾ ਆਰਟੀਕਲ ਹੈ, ਪਾਰਟੀ ਵੇਅਰ ਸੂਟ ਹੈ। ਘੱਗਰਾ ਬਣਾ ਸਕਦੇ ਹੋ, ਨਾਲ ਸ਼ਾਰਟ ਸ਼ਰਟ ਬਣਾ ਸਕਦੇ ਹੋ, ਲੌਂਗ ਸ਼ਰਟ ਬਣਾ ਸਕਦੇ ਹੋ। 50% ਡਿਸਕਾਊਂਟ ਤੇ ਹੈ। ਤੇ